ਸਾਧ ਸੰਗਤ ਜੀ, ਮੈਂ ਕੁਛ ਤੁਹਾਨੂੰ ਦਿਖਾਉਣ ਜਾ ਰਿਹਾ ਜੋ ਮੇਰੇ ਦਿਮਾਗ ਦੇ ਵਿੱਚ ਚੱਲਦਾ ਹੁੰਦਾ ਬਾਣੀ ਦੇ ਮੁਤਾਬਕ। ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਤੁਹਾਨੂੰ ਦਿਖਾਇਆ ਜਾਵੇ। ਇਹ ਜਿਹੜੇ ਦਰਖਤ ਦੇਖ ਰਹੇ ਹੋ ਤੁਸੀਂ, ਦੇਖੋ, ਧਿਆਨ ਕਰੋ, ਕਿੰਨਾ ਸੋਹਣਾ ਦਰਖਤ ਹੈ ਨਾ। ਦੇਖੋ, ਐਨ ਗੋਲ ਉੱਪਰ ਤੱਕ, ਬੜਾ ਹੀ ਪਿਆਰਾ। ਉਦੋਂ ਨਾਲ ਵੀ ਬਿਲਕੁਲ ਬੜਾ ਪਿਆਰਾ ਦਰਖਤ ਆ, ਬਿਲਕੁਲ ਸਿੱਧਾ ਜਾ ਰਿਹਾ। ਪਰ ਹੁਣ ਪ੍ਰੋਬਲਮ ਇੱਥੇ ਆਉਂਦੀ ਆ ਕਿ ਇਹ ਜਿਹੜਾ ਦਰਖਤ ਆ, ਧਿਆਨ ਕਰਿਓ ਮੈਂ ਕੀ ਸਮਝਾਉਣ ਜਾ ਰਿਹਾ ਤੁਹਾਨੂੰ। ਦੋ ਦਰਖਤ ਤੁਸੀਂ ਦੇਖੇ ਜਿਹੜੇ ਬਿਲਕੁਲ ਸਾਫ਼ ਸੁਥਰੇ, ਗੋਲ, ਵਧੀਆ ਤਰੀਕੇ ਨਾਲ। ਹੁਣ ਇਸ ਦਰਖਤ ਨੂੰ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਿ ਇਸ ਦਰਖਤ ਦੇ ਇੰਨਾ ਕੁਝ ਵਿੰਗਾ ਸਿੱਧਾ, ਬੁਰਾ ਹਾਲ, ਯਾਨੀ ਕਿ ਕਹਿਣ ਦਾ ਮਤਲਬ ਆ, ਇਹਦੇ ਟਾਹਣੇ ਦੇਖੋ ਕਿੱਧਰ ਨੂੰ ਗਏ ਆ, ਇਹਨੂੰ ਦੇਖੋ ਕਿੱਧਰ ਨੂੰ ਗਿਆ ਆ, ਉੱਪਰ ਦੇਖੋ ਕਿੱਧਰ ਨੂੰ ਗਿਆ ਆ। ਕਹਿਣ ਦਾ ਮਤਲਬ ਆ ਕਿ ਦੁਨੀਆ ਦੇ ਵਿੱਚ ਜਿਹੜੇ ਲੋਕ ਨੇ, ਕੀ ਇਦਾਂ ਦੇ ਗੋਲ ਸੋਹਣੇ ਉਹਨਾਂ ਨੂੰ ਹੀ ਦੁਨੀਆ ਦੇ ਵਿੱਚ ਰਹਿਣ ਦਾ ਹੱਕ ਆ, ਜਾਂ ਫਿਰ ਇਸ ਦਰਖਤ ਦੀ ਤਰ੍ਹਾਂ ਮਨੁੱਖ ਜਿਹੜੇ ਲਤਾੜੇ, ਗਰੀਬ, ਨਿਮਾਣੇ, ਉਹਨਾਂ ਨੂੰ ਕੋਈ ਹੱਕ ਨਹੀਂ? ਮੇਰਾ ਤੁਹਾਨੂੰ ਸਵਾਲ ਹੈ ਕਿ ਕੁਦਰਤ ਦੇ ਮੁਤਾਬਕ ਸਿਰਫ ਤੇ ਸਿਰਫ ਗਰੀਬਾਂ ਦੇ ਹੱਕ ਖਾ ਕੇ ਇਸ ਤਰ੍ਹਾਂ ਗੋਲ ਆਪਣੇ ਆਪ ਨੂੰ ਸੋਹਣਾ ਦਿਖਾਉਂਦਾ, ਤਾਂ ਜਿਹੜੇ ਗਰੀਬ ਨੇ ਉਹਨਾਂ ਦੇ ਵਿਚਾਰਿਆਂ ਦੇ ਹਮੇਸ਼ਾ ਹੀ ਕੰਨ ਪੈ ਜਾਂਦੇ ਨੇ, ਕੁੱਬੇ ਹੋ ਜਾਂਦੇ ਨੇ ਵਿਚਾਰੇ ਕੰਮ ਕਰ ਕਰਕੇ। ਸਾਧ ਸੰਗਤ ਜੀ, ਮੈਂ ਕੁਛ ਤੁਹਾਨੂੰ ਦਿਖਾਉਣ ਜਾ ਰਿਹਾ ਜੋ ਮੇਰੇ ਦਿਮਾਗ ਦੇ ਵਿੱਚ ਚੱਲਦਾ ਹੁੰਦਾ ਬਾਣੀ ਦੇ ਮੁਤਾਬਕ। ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਤੁਹਾਨੂੰ ਦਿਖਾਇਆ ਜਾਵੇ। ਇਹ ਜਿਹੜੇ ਦਰਖਤ ਦੇਖ ਰਹੇ ਹੋ ਤੁਸੀਂ, ਦੇਖੋ, ਧਿਆਨ ਕਰੋ, ਕਿੰਨਾ ਸੋਹਣਾ ਦਰਖਤ ਹੈ ਨਾ। ਦੇਖੋ, ਐਨ ਗੋਲ ਉੱਪਰ ਤੱਕ, ਬੜਾ ਹੀ ਪਿਆਰਾ। ਉਦੋਂ ਨਾਲ ਵੀ ਬਿਲਕੁਲ ਬੜਾ ਪਿਆਰਾ ਦਰਖਤ ਆ, ਬਿਲਕੁਲ ਸਿੱਧਾ ਜਾ ਰਿਹਾ। ਪਰ ਹੁਣ ਪ੍ਰੋਬਲਮ ਇੱਥੇ ਆਉਂਦੀ ਆ ਕਿ ਇਹ ਜਿਹੜਾ ਦਰਖਤ ਆ, ਧਿਆਨ ਕਰਿਓ ਮੈਂ ਕੀ ਸਮਝਾਉਣ ਜਾ ਰਿਹਾ ਤੁਹਾਨੂੰ। ਦੋ ਦਰਖਤ ਤੁਸੀਂ ਦੇਖੇ ਜਿਹੜੇ ਬਿਲਕੁਲ ਸਾਫ਼ ਸੁਥਰੇ, ਗੋਲ, ਵਧੀਆ ਤਰੀਕੇ ਨਾਲ। ਹੁਣ ਇਸ ਦਰਖਤ ਨੂੰ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਿ ਇਸ ਦਰਖਤ ਦੇ ਇੰਨਾ ਕੁਝ ਵਿੰਗਾ ਸਿੱਧਾ, ਬੁਰਾ ਹਾਲ, ਯਾਨੀ ਕਿ ਕਹਿਣ ਦਾ ਮਤਲਬ ਆ, ਇਹਦੇ ਟਾਹਣੇ ਦੇਖੋ ਕਿੱਧਰ ਨੂੰ ਗਏ ਆ, ਇਹਨੂੰ ਦੇਖੋ ਕਿੱਧਰ ਨੂੰ ਗਿਆ ਆ, ਉੱਪਰ ਦੇਖੋ ਕਿੱਧਰ ਨੂੰ ਗਿਆ ਆ। ਕਹਿਣ ਦਾ ਮਤਲਬ ਆ ਕਿ ਦੁਨੀਆ ਦੇ ਵਿੱਚ ਜਿਹੜੇ ਲੋਕ ਨੇ, ਕੀ ਇਦਾਂ ਦੇ ਗੋਲ ਸੋਹਣੇ ਉਹਨਾਂ ਨੂੰ ਹੀ ਦੁਨੀਆ ਦੇ ਵਿੱਚ ਰਹਿਣ ਦਾ ਹੱਕ ਆ, ਜਾਂ ਫਿਰ ਇਸ ਦਰਖਤ ਦੀ ਤਰ੍ਹਾਂ ਮਨੁੱਖ ਜਿਹੜੇ ਲਤਾੜੇ, ਗਰੀਬ, ਨਿਮਾਣੇ, ਉਹਨਾਂ ਨੂੰ ਕੋਈ ਹੱਕ ਨਹੀਂ? ਮੇਰਾ ਤੁਹਾਨੂੰ ਸਵਾਲ ਹੈ ਕਿ ਕੁਦਰਤ ਦੇ ਮੁਤਾਬਕ ਸਿਰਫ ਤੇ ਸਿਰਫ ਗਰੀਬਾਂ ਦੇ ਹੱਕ ਖਾ ਕੇ ਇਸ ਤਰ੍ਹਾਂ ਗੋਲ ਆਪਣੇ ਆਪ ਨੂੰ ਸੋਹਣਾ ਦਿਖਾਉਂਦਾ, ਤਾਂ ਜਿਹੜੇ ਗਰੀਬ ਨੇ ਉਹਨਾਂ ਦੇ ਵਿਚਾਰਿਆਂ ਦੇ ਹਮੇਸ਼ਾ ਹੀ ਕੰਨ ਪੈ ਜਾਂਦੇ ਨੇ, ਕੁੱਬੇ ਹੋ ਜਾਂਦੇ ਨੇ ਵਿਚਾਰੇ ਕੰਮ ਕਰ ਕਰਕੇ।